ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਦੀ ਜਿਹੜੀ ਆਪਣੀ ਇਕੱਤਰਤਾ ਹੋਈ ਆ, ਪਿਛਲੇ ਦਿਨੀ ਮਹਿੰਦਰਪਾਲ ਸਿੰਘ ਲੂੰਬਾ ਜੀ ਜਿਹਤੇ ਨਜਾਇਜ਼ ਜਿਹੜਾ ਪਰਚਾ ਪਾਇਆ ਗਿਆ ਸੀ ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਵੱਖ-ਵੱਖ ਜਥੇ ਅ, ਜਥੇਬੰਦੀਆਂ ਦੇ, ਐਨ ਜੀ ਓ ਦੇ ਅਤੇ ਪੱਤਰਕਾਰ ਭਾਈਚਾਰਾ ਜਿਹੜਾ ਇੱਥੇ ਇਕੱਤਰਤ ਹੋਇਆ, ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਤਹਿ ਦਿਲ ਤੋਂ, ਤੇ ਮੈਂ ਹੁਣ ਚਾਹਾਂਗਾ।
ਵੀ ਸੀਗਾ ਜਿਹੜਾ ਕਿ ਸਮਾਜਿਕ ਬੁਰਾਈਆਂ ਦਾ ਸਮੇਂ ਤੇ ਲੇਖਣ ਕਰਦਾ ਸੀ, ਸਰਕਾਰ ਨੂੰ ਦੱਸਦਾ ਸੀ ਕਿ ਵੀ ਤੁਹਾਡੇ ਵਿੱਚ ਇੱਥੇ ਘਾਟ ਆ, ਤੁਹਾਡੇ ਰਾਜਨੇਤਾਵਾਂ ਦੇ ਵਿੱਚ ਇੱਥੇ ਘਾਟ ਆ, ਤੁਹਾਡੇ ਅਫਸਰਾਂ ਦੇ ਵਿੱਚ ਇੱਥੇ ਘਾਟ ਆ, ਇਹਨੂੰ ਸੁਧਾਰਿਆ ਜਾਵੇ। ਜਿੱਥੇ ਸਰਕਾਰ ਨੇ ਅੱਜ ਬੜੇ ਵੱਡੇ ਪੱਧਰ ਤੇ ਯੁੱਧ ਨਸ਼ਾ ਵਿਰੁੱਧ ਛੇੜਿਆ ਹੋਇਆ, ਪਰ ਉਹ ਕਿਤੇ ਨਾ ਕਿਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਘੱਟ ਲੱਗ ਰਿਹਾ ਤੇ ਉਹ ਸਮਾਜ ਸੇਵਕ ਜਿਹੜੇ ਉਸ ਯੁੱਧ ਨੂੰ ਪਹਿਲਾਂ ਤੋਂ ਠੱਲ ਪਾਉਣ ਦੀ ਤਾਣ ਕਿ ਇਹ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਹੋਂਦ ਵਿੱਚ ਲੈ ਕੇ ਆਏ ਸੀ, ਅੱਜ ਉਹਨਾਂ ਤੇ ਇਹ ਜਿਹੜੀ ਆ ਕਾਰਵਾਈ ਹੋ ਰਹੀ ਆ ਜ਼ਿਆਦਾ। ਔਰ ਜਿੱਥੋਂ ਤੱਕ ਮਹਿੰਦਰਪਾਲ ਲੂੰਬਾ ਜੀ ਦਾ ਇਹ ਘਟਨਾਕ੍ਰਮ ਜੁੜਿਆ, ਇਹਨਾਂ ਦੇ ਨਾਲ ਸੁਖਦੀਪ ਸਿੰਘ ਭੰਮ ਜਿਹੜੇ ਕਿ ਜਿਹੜਾ ਫਰੀਦਕੋਟ ਦੇ ਵਿੱਚੋਂ ਆ, ਜਿਹੜੇ ਨਸ਼ਾ ਵਿਰੋਧੀ ਫਰੰਟ ਦੇ ਪੰਜਾਬ ਦੇ ਆਗੂ ਆ, ਔਰ ਸੈਂਕੜੇ ਉਹਨਾਂ ਨੇ ਉੱਚ ਅਧਿਕਾਰੀਆਂ ਦੇ ਨਾਲ ਐਸਐਸਪੀ, ਆਈਜੀ ਲੈਵਲ ਔਰ ਇਸ ਤੋਂ ਥੱਲੜੇ ਲੈਵਲ ਦੇ ਡੀਐਸਪੀ ਤੱਕ ਦੇ ਜਿਹੜੇ ਸੈਂਕੜੇ ਅਧਿਕਾਰੀਆਂ ਦੇ ਨਾਲ ਕੰਮ ਕੀਤਾ। ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਕੰਮ ਕਰਦੇ ਹੋਏ ਨਸ਼ਾ ਵਿਰੋਧੀ ਜਾ ਕੇ ਸੈਮੀਨਾਰ ਕਰਵਾਏ, ਲੋਕਾਂ ਨੂੰ ਜਾਗਰੂਕ ਕੀਤਾ ਔਰ ਬਹੁਤ ਸਾਰੇ ਨੌਜਵਾਨ ਵੀਰਾਂ ਦਾ ਨਸ਼ਾ ਛੁਡਵਾਇਆ, ਜਿਨ੍ਹਾਂ ਵਿੱਚ ਕਾਫੀ ਭੈਣਾਂ ਨੂੰ ਵੀ ਸੇਧ ਦਵਾ ਕੇ ਉਹਨਾਂ ਦਾ ਉਪਰਾਲਾ ਕੀਤਾ ਵੀ ਘਰ ਦੇ ਵਸੇਬਾ ਹੋਵੇ, ਸਮਾਜਿਕ ਮੁੜ ਵਸੇਬਾ ਹੋਵੇ। ਇਸ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਉਹਨਾਂ ਨੇ ਸਮਾਜਿਕ ਸੇਵਾ ਨਿਭਾਈ ਔਰ ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦਿਆਂ ਕਰਦਿਆਂ ਆ ਜਿਹੜਾ ਪਿਛਲੇ ਦਿਨੀ ਇਸ ਸਾਲ ਦੇ ਵਿੱਚ ਪਿਛਲੇ ਮਹੀਨੇ ਫਰਵਰੀ ਦੇ ਵਿੱਚ ਇਹਨਾਂ ਤੇ ਪਰਚਾ ਦਰਜ ਹੋਇਆ। ਇਹ ਦੋਨਾਂ ਵਿਅਕਤੀਆਂ ਤੇ, ਮਹਿੰਦਰਪਾਲ ਲੂੰਬਾ ਜੀ ਸਮਾਜ ਸੇਵੀ ਪੱਤਰਕਾਰ, GDB ਨਿਊਜ਼ ਗਗਨ ਦਮਾਮਾ ਬਾਜਿਓ ਔਰ ਉਹਨਾਂ ਦੇ ਨਾਲ ਜਿਹੜੇ ਸੁਖਦੀਪ ਸਿੰਘ ਜੀ ਭੰਮ ਸਾਹਿਬ ਨਸ਼ਾ ਵਿਰੋਧੀ ਫਰੰਟ ਦੇ ਆ, ਇਹਨਾਂ ਤੇ ਇਹ ਪਹਿਲਾਂ ਹੀ ਪਰਚਾ ਦਰਜ ਹੋਇਆ, ਕਿਉਂਕਿ ਸਰਕਾਰ ਦਾ ਬਹੁਤ ਸਾਰਾ ਚਿਹਰਾ ਜਿਹੜਾ ਨੰਗਾ ਹੋ ਰਿਹਾ ਸੀ, ਉਹਦੇ ਨਾਲ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਦਾ ਵੀ ਚਿਹਰਾ ਨੰਗਾ ਹੋ ਰਿਹਾ ਸੀਗਾ। ਇਸ ਕਰਕੇ ਉਹਨਾਂ ਨੂੰ ਦੋਨਾਂ ਨੂੰ ਸੱਦ ਕੇ ਐਸਐਸਪੀ ਦਫ਼ਤਰ ਦੇ ਵਿੱਚ ਮੋਗੇ ਦੋ ਤਿੰਨ ਵਾਰੀ ਸੱਦ ਕੇ ਇਸ ਗੱਲ ਤੋਂ ਵਰਜਿਆ ਵੀ ਗਿਆ ਸੀ ਵੀ ਤੁਸੀਂ ਇਹਨਾਂ ਮੁੱਦਿਆਂ ਨੂੰ ਨਾ ਛੇੜੋ, ਤੁਸੀਂ ਨਸ਼ਿਆਂ ਤੋਂ ਕੀ ਲੈਣਾ। ਜਿਹੜਾ ਬੰਦਾ ਕੋਈ ਭਾਈ ਘਰੋਂ ਨਿਕਲ ਤੁਰ ਪਿਆ, ਜਿਹਦੀ ਅਣਖ ਜਾਗ ਪਈ, ਉਹਦੇ ਵਾਸਤੇ ਸਮਾਜ ਦਾ ਬੱਚਾ ਵੀ ਉਹਦਾ ਆਪਦਾ ਬੱਚਾ ਤੇ ਉਹਦਾ ਆਪਦਾ ਬੱਚਾ ਵੀ ਸਮਾਜਿਕ ਬੱਚਾ ਵਾ, ਕਿਉਂਕਿ ਅਸੀਂ ਲੋਕ ਜਿਹੜੇ ਆ ਸਮਾਜਿਕ ਕਾਰਕੁਨ ਬਣ ਜਾਂਦੇ ਆ। ਜਦੋਂ ਸਾਨੂੰ ਹੋਂਦ ਵਿੱਚ ਆਉਣ ਦੀ ਲੋੜ ਪਈ ਆ ਆਮ ਆਦਮੀ ਪਾਰਟੀ ਨੂੰ, ਉਹੀ ਬੰਦੇ ਪਹਿਲਾਂ ਆਏ ਸੀਗੇ ਮੂਹਰੇ ਜਿਨ੍ਹਾਂ ਦੇ ਵਿੱਚ ਦਰਦ ਸੀ ਸਮਾਜ ਪ੍ਰਤੀ ਕਿ ਸਾਡਾ ਜਿਹੜਾ ਗੰਧਲਾ ਸਮਾਜ ਆ ਇਹ ਅਸੀਂ ਰੰਗਲਾ ਸਮਾਜ ਬਣਾਈਏ। ਸਾਨੂੰ ਉਦੋਂ ਬਹੁਤ ਸਾਰੇ ਸਬਜ਼ ਬਾਗ ਵੀ ਵਿਖਾਏ ਗਏ।
ਅਸੀਂ ਹਰ ਇੱਕ ਗੱਲ ਨੂੰ ਜੋ ਸਾਨੂੰ ਭਾਵੇਂ ਭਗਵੰਤ ਮਾਨ ਜੀ ਦੱਸਦੇ ਸੀ, ਕੇਜਰੀਵਾਲ ਜੀ ਦੱਸਦੇ ਜਾਂ ਉਦੋਂ ਥੱਲੇ ਵਾਲੇ ਲੀਡਰ ਦੱਸਦੇ ਸੀ, ਉਹੀ ਸਮਾਜ ਦੇ ਵਿੱਚ ਲਿਜਾ ਕੇ ਅਸੀਂ ਫੈਲਾਉਂਦੇ ਰਹੇ ਤੇ ਤੁਹਾਡੇ ਸਾਡੇ ਚਿਹਰੇ ਨੂੰ ਹੀ ਉਹ ਜਿਹੜੀਆਂ ਵੋਟਾਂ ਪਈਆਂ ਸੀ ਵੀ ਸ਼ਾਇਦ ਹੋ ਸਕਦਾ ਬਹੁਤ ਵੱਡਾ ਬਦਲਾਅ ਆਊਗਾ। ਉਹ ਬਦਲਾਅ ਇਸ ਤਰ੍ਹਾਂ ਦਾ ਆਇਆ, ਅੱਜ ਤੁਹਾਡੇ ਸਾਹਮਣੇ ਆ, ਕਿਤੇ ਟਰੱਕ ਯੂਨੀਅਨ ਤੋਂ ਪੈਸੇ ਮੰਗੇ ਜਾਂਦੇ ਆ, ਕਿਤੇ ਚੇਅਰਮੈਨੀ ਤੋਂ ਪੈਸੇ ਮੰਗੇ ਜਾਂਦੇ ਆ, ਕਿਤੇ ਜਿਹੜੇ ਆ ਡਰੱਗ ਵੇਚਣ ਵਾਲੇ, ਨਸ਼ਾ ਵੇਚਣ ਵਾਲੇ ਆ, ਸਾਡੇ ਐਮ ਐਲ ਏ ਦੇ ਮੂੰਹ ਦੇ ਵਿੱਚ ਬਰਫੀਆਂ ਪਾ ਰਹੇ, ਲੱਡੂ ਪਾ ਰਹੇ ਆ। ਇਹ ਹਾਲਾਤ ਜਿਹੜੇ ਕਿਉਂ ਬਣ ਗਏ? ਕਿਉਂਕਿ ਜਿਹੜੀ ਸਰਕਾਰ ਆਈ ਸੀਗੀ ਨਸ਼ਿਆਂ ਦੇ ਵਿਰੁੱਧ, ਉਹ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ। ਔਰ ਇਹੀ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਹੁੰਦੀ ਸੀਗੀ ਨਸ਼ੇ ਜਿਹੜੇ ਆ ਕੋਈ ਲੋਕ ਨਹੀਂ ਵੇਚਦੇ ਕਿ ਸਰਕਾਰਾਂ ਹੀ ਵਿਕਾਉਂਦੀਆਂ, ਉਹ ਬਿਲਕੁਲ ਅੱਜ ਸਪਸ਼ਟ ਹੋ ਰਿਹਾ। ਉਹਦੇ ਵਿੱਚ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਾਮਲ ਹੋ ਰਹੇ ਆ, ਰਾਜਨੀਤਿਕ ਆਗੂ ਵੀ ਆ ਰਹੇ ਆ, ਕਈ ਪੰਚ ਸਰਪੰਚ ਜਿਹੜੇ ਇਹਨਾਂ ਨੇ ਧੱਕੇ ਦੇ ਨਾਲ ਬਣਾਏ ਆ, ਉਹ ਵੀ ਦਿਨੋਂ ਦਿਨ ਤੁਹਾਡੇ ਸਾਹਮਣੇ ਮੀਡੀਆ ਤੇ ਆ ਰਹੇ ਆ। ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੈ ਨਹੀਂ ਗਾ ਲੁੱਕ ਲਪੇਟ ਵੀ ਸਰਕਾਰ ਤੋਂ ਬਿਨਾਂ ਇਹ ਧੰਦਾ ਚੱਲਦਾ ਹੋਊ। ਜੇ ਤੁਸੀਂ ਲੋਕ ਅੱਜ ਸਰਕਾਰ ਦਾ ਇਸ ਗੱਲ ਦਾ ਵਿਰੋਧ ਕਰਨ ਵਾਸਤੇ ਉੱਠੇ ਹੋ ਤਾਂ ਤੁਹਾਡੇ ਮੂੰਹ ਨੂੰ ਬੰਦ ਕਰਨ ਦੇ ਲਈ ਪਰਚਾ ਹੀ ਇੱਕ ਇਹਨਾਂ ਕੋਲੇ ਹੱਲ ਆ। ਔਰ ਜਿਹੜਾ ਮਹਿੰਦਰਪਾਲ ਲੂੰਬਾ ਜੀ ਤੇ ਪਰਚਾ ਹੋਇਆ ਜਾਂ ਉਹਦੇ ਸਾਥੀ ਸੁਖਦੀਪ ਸਿੰਘ ਭੰਮ ਐਂਟੀ ਡਰੱਗ ਵਾਲੇ ਤੇ, ਸਤਿਕਾਰਯੋਗ ਵੀਰੋ, ਸਤਾਈ ਜਨਵਰੀ ਨੂੰ ਇੱਕ ਕੋਟ ਈਸੇ ਖਾਂ ਦੇ ਵਿੱਚ ਨਸ਼ਾ ਵਿਰੋਧੀ ਰੈਲੀ ਕੀਤੀ ਜਾਂਦੀ, ਉਹਦੇ ਵਿੱਚ ਮੈਂ ਵੀ ਮਹਿੰਦਰਪਾਲ ਲੂੰਬਾ ਜੀ ਦੇ ਨਾਲ ਸ਼ਾਮਲ ਹੁੰਦਾ। ਅਸੀਂ ਕੋਟ ਈਸੇ ਖਾਂ ਦੇ ਵਿੱਚ ਜਾ ਕੇ ਉਹ ਰੈਲੀ ਨੂੰ ਸੰਬੋਧਨ ਕਰਦੇ ਹਾਂ। ਗੁਰਦੁਆਰਾ ਨਿਹੰਗਾ ਛਾਉਣੀ ਤੋਂ ਉਹ ਜਿਹੜੇ ਆ ਸ਼ੁਰੂ ਹੁੰਦੀ ਹੈ ਤੇ ਉੱਥੇ ਅਸੀਂ ਚੌਂਕ ਦੇ ਵਿੱਚ ਦਸ ਵੀਹ ਮਿੰਟ ਜਾਂ ਅੱਧਾ ਪੌਣਾ ਘੰਟਾ ਲਾ ਕੇ ਉਸ ਤੋਂ ਬਾਅਦ ਉਹਨੂੰ ਸਮਾਪਤੀ ਵਾਲੇ ਪਾਸੇ ਨੂੰ ਜਾ ਕੇ ਅਸੀਂ ਜਿਹੜਾ ਉਹਦਾ ਵਿਰੋਧ ਕਰਕੇ ਉੱਥੇ ਸਮਾਪਤ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਆ ਜਾਂਦੇ ਹਾਂ। ਉਸ ਦੌਰਾਨ ਇੱਕ ਜਿਹੜੀ ਲੜਕੀ ਆ, ਉਹਦੀ ਉਸ ਟਾਈਮ ਸਾਨੂੰ ਉਮਰ ਲੱਗਦੀ ਕਿਉਂਕਿ ਉਹਦੇ ਸੰਧੂਰ ਵੀ ਪਾਇਆ ਹੋਇਆ ਸੀਗਾ, ਸੁਰਖੀ ਬਿੰਦੀ ਚੂੜੀਆਂ ਵੀ ਸੀ, ਲਾਲ ਸੂਟ ਪਾਇਆ ਹੋਇਆ ਸੀਗਾ ਤੇ ਉਹ ਉੱਥੇ ਲੰਗਰ ਛਕਣ ਦੇ ਵਿੱਚ ਆਉਂਦੀ ਆ। ਲੰਗਰ ਦੇ ਵਿੱਚ ਜਦੋਂ ਲੰਗਰ ਛਕਣ ਲੱਗਦੀ ਆ ਤਾਂ ਉਹਦੀ ਹਾਲਤ ਬਹੁਤ ਬੁਰੀ ਹੁੰਦੀ ਆ, ਡਿੱਗਦੀ ਆ। ਉੱਥੋਂ ਦੇ ਜਿਹੜੇ ਨਿਹੰਗ ਸਿੰਘ ਸੀਗੇ ਉਹ ਕਹਿੰਦੇ ਵੀ ਇਹ ਤਾਂ ਅੱਗੇ ਵੀ ਇਸੇ ਹਾਲਤ 'ਚ ਆਉਂਦੇ, ਜੋ ਪਤਾ ਲੱਗਦਾ ਵੀ ਇਹਦਾ ਨਸ਼ਾ ਖਾਧਾ। ਤੇ ਉਹ ਦੱਸਣ ਵਾਲੇ ਵੀ ਵੀਰ ਵੀਰ ਵੀ ਜਿਹੜੇ ਸੀਗੇ ਨਿਹੰਗ ਸਿੰਘ ਜਾਂ ਉੱਥੋਂ ਦੇ ਲੰਗਰ ਦੇ ਵਰਤਾਵੇ ਸੀ, ਉਹ ਕਹਿੰਦੇ ਵੀ ਇਹਦਾ ਹਾਲ ਇਹੋ ਜਿਹਾ ਹੀ ਰਹਿੰਦਾ, ਇਹ ਅੱਗੇ ਵੀ ਲੰਗਰ ਛਕਣ ਆਉਂਦੀ ਹੈ ਬੀਬੀ, ਇਸ ਤਰ੍ਹਾਂ ਕਰਕੇ ਇਹ ਨਸ਼ੇ ਦੀ ਆਦੀ ਆ। ਉਸ ਬੀਬੀ ਨੇ ਬਿਲਕੁਲ ਸਪਸ਼ਟ ਦੱਸਿਆ, ਜਿਨ੍ਹਾਂ ਦੇ ਖਿਲਾਫ ਅਸੀਂ ਮੁਹਿੰਮ ਲੈ ਕੇ ਗਏ ਸੀ ਵੀ ਆਹ ਆਹ ਸਟੋਰਾਂ ਵਾਲੇ ਮੈਡੀਕਲ ਦੇ ਨਾਂ ਤੇ ਪਰਾਗੇ ਵੇਚ ਰਹੇ ਆ, ਨਸ਼ੇ ਨਜਾਇਜ਼ ਵੇਚ ਰਹੇ ਆ, ਉਹਨਾਂ ਦਾ ਹੀ ਉਹਨੇ ਨਾਮ ਲੈ ਦਿੱਤਾ ਵੀ ਇੱਥੇ ਤਾਂ ਜਿਹੜੀਆਂ ਲਾਈਨਾਂ ਲੱਗ ਕੇ ਹਸਪਤਾਲ ਦੇ ਮੂਹਰੇ ਜਿਹੜੇ ਆ ਅਸੀਂ ਪਰਾਗੇ ਮਿਲਦੇ ਆ ਤਾਂ ਸਾਰਾ ਕੁਛ। ਅੱਛਾ, ਜਿਹੜੀ ਆਇਡੈਂਟੀਫਿਕੇਸ਼ਨ ਆ, ਜੋ ਪੱਤਰਕਾਰ ਦੀ ਭੂਮਿਕਾ ਹੁੰਦੀ ਆ, ਜੋ ਧਾਰਾਵਾਂ ਹੁੰਦੀ ਆ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਹਿੰਦਰਪਾਲ ਲੂੰਬਾ ਜੀ ਨੇ ਸਾਰੀ ਉਹਦੀ ਕਵਰਿੰਗ ਜੋ ਬਣਦੀ ਸੀਗੀ ਦੂਰ ਰਹਿ ਕੇ ਕੀਤੀ ਆ। ਕੋਈ ਉਹ ਲੜਕੀ ਦੇ ਨੇੜੇ ਨਹੀਂ ਗਏ ਗੇ, ਕੋਈ ਹੋਰ ਨਹੀਂ ਸੀਗਾ। ਔਰ ਲੜਕੀ ਨੇ ਆਪਦੇ ਮੂੰਹੋਂ ਜੋ ਬਿਆਨ ਕੀਤਾ ਉਹਦੇ ਮੁਤਾਬਕ ਉਹ ਜਿਹੜਾ ਵਾ ਖਬਰ ਚੱਲੀ ਆ, ਮੂੰਹ ਢੱਕ ਕੇ ਚੱਲੀ ਆ। ਕੋਈ ਉਹਦੀ ਆਇਡੈਂਟੀਫਿਕੇਸ਼ਨ ਜਿਹੜੀ ਸੀਗੀ, ਉਹਦੀ I D ਜਿਹੜੀ ਸੀ ਉਹ ਨਸ਼ਰ ਨਹੀਂ ਕੀਤੀ ਗਈ ਸਮਾਜ ਦੇ ਵਿੱਚ। ਦੂਸਰੇ ਦਿਨ ਜਦੋਂ ਪਤਾ ਲੱਗਦਾ ਡਰੱਗ ਵਾਲਿਆਂ ਨੂੰ, ਤੇ ਜਿਹੜੇ ਦੁਕਾਨ ਵਾਲੇ ਡਰੱਗ ਵਾਲੇ ਵੇਚਦੇ ਸੀਗੇ ਉਹ ਉਹਦੇ ਘਰ ਜਾਂਦੇ ਆ, ਉਹ ਘਰ ਦੀ ਉਹਦੇ ਵੀਡੀਓ ਵੀ ਬਣਾਉਂਦੇ ਆ, ਉਹਦੇ ਭੈਣ ਭਰਾਵਾਂ ਨੂੰ ਨਾਲ ਖੜੇ ਕਰਕੇ ਉਸ ਲੜਕੀ ਤੋਂ ਉਹ ਬਿਆਨ ਦਵਾਉਂਦੇ ਆ ਵੀ ਇਹ ਜਿਹੜੇ ਸਾਨੂੰ ਕੱਲ ਨਸ਼ਾ ਵਿਰੋਧੀ ਫਰੰਟ ਵਾਲੇ ਆਏ ਕਹਿ ਗਏ, ਉਹ ਕਹਿ ਗਏ। ਹਾਲਾਂਕਿ ਜਿਹੜੇ ਕੁੱਤਾ ਕੰਮ ਕੀਤਾ ਸੀ ਉਹ ਸਾਰਾ ਡਰੱਗ ਵਾਲਿਆਂ ਨੇ ਦੂਜਿਆਂ ਨੇ ਕੀਤਾ ਸੀਗਾ। ਇਹਦੇ ਇਹਦੇ ਦੌਰਾਨ ਸਤਾਈ ਨੂੰ ਜੋ ਇਹ ਘਟਨਾ ਹੁੰਦੀ ਆ ਤੇ ਅਠਾਈ ਨੂੰ ਅਸੀਂ ਵੀ ਸਾਡੇ ਵੀ ਜਿਹੜੇ ਬੰਦੇ ਜਾਂਦੇ ਆ ਔਰ ਉੱਥੋਂ ਦੇ ਮਹੱਲੇ ਦੇ ਮੋਹਤਵਾਰ ਵਿਅਕਤੀਆਂ ਨੂੰ ਕੋਟੀ ਸੇਖਾਂ ਦੇ ਨਾਲ ਲੈ ਕੇ ਉਸ ਪਰਿਵਾਰ ਦੇ ਕੋਲ ਜਾਂਦੇ ਆ, ਉਸ ਬੀਬੀ ਕੋਲੇ ਜਾ ਕੇ ਉਹਨੂੰ ਬੇਨਤੀ ਕਰਦੇ ਆ, ਜਨੇਰ ਤੋਂ ਉਹਦੀ ਦਵਾਈ ਚਲਾਉਂਦੇ ਆ, ਜੀਭ ਵਾਲੀਆਂ ਗੋਲੀਆਂ ਚਲਾਉਂਦੇ ਆ, ਮੂੰਹ ਉਹਦਾ ਬਿਲਕੁਲ ਢਕਿਆ ਹੋਇਆ ਵਾ। ਉਹ ਬੀਬੀ ਨੂੰ ਅਠਾਈ ਉਨੱਤੀ ਤਰੀਕ ਨੂੰ ਜਿਹੜਾ ਉੱਥੋਂ ਦੀ ਐਸ ਐਚ ਓ ਆ, ਥਾਣੇ ਦੀ ਮੁਖੀ ਆ ਬੀਬੀ ਸੁਨੀਤਾ ਬਾਵਾ ਜੀ, ਉਹਨਾਂ ਕੋਲੇ ਪੇਸ਼ ਕੀਤਾ ਜਾਂਦਾ। ਸੁਨੀਤਾ ਬਾਵਾ ਜੀ ਦੇ ਸਾਹਮਣੇ ਬਿਲਕੁਲ ਗੱਲਬਾਤ ਹੁੰਦੀ ਆ ਕਿ ਇਹ ਲੜਕੀ ਦੇ ਨਾਲ ਆਹ ਵਰਤਾਓ ਹੋ ਰਿਹਾ, ਆਹ ਕੁਛ ਹੋ ਰਿਹਾ। ਇਹਨੇ ਲੜਕੀ ਨੇ ਉੱਥੇ ਬਿਆਨ ਵੀ ਦਿੱਤੇ ਆ ਕਿ ਮੇਰੇ ਕੋਲੇ ਜਿਹੜੇ ਮੰਡੀ ਦੇ ਵਿੱਚੋਂ ਕੋਈ ਮਨਜੀਤ ਕੌਰ ਆ ਜਾਂ ਕੋਈ ਹੋਰ, ਉਹ ਮੇਥੋਂ ਧੰਦਾ ਕਰਾਉਂਦੇ ਆ, ਤਿੰਨ ਸੌ ਰੁਪਈਆ ਆਪ ਲੈਂਦੇ ਆ, ਡੇਢ ਸੌ ਆਪ ਰੱਖਦੇ ਆ ਤੇ ਮੈਨੂੰ ਵੀ ਜਿਹੜਾ ਵਿੱਚੋਂ ਉਦੋਂ ਡੇਢ ਸੌ ਦਿੰਦੇ ਆ। ਉਹ ਧੰਦੇ ਦੇ ਦੌਰਾਨ ਜਦੋਂ ਕਿਤੇ ਉਹ ਭੈਣ ਸੁਨੀਤਾ ਨੇ ਐਸ ਐਚ ਓ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੰਡੀ ਦੇ ਵਿੱਚ ਰੇਡ ਮਾਰੀ, ਉੱਥੋਂ ਗਾਹਕ ਵੀ ਬਰਾਮਦ ਹੋਏ, ਉੱਥੋਂ ਨਜਾਇਜ਼ ਸਾਰਾ ਕੁਝ ਜੋ ਸੀ ਬਰਾਮਦ ਹੋਣਾ ਸੀ ਉਹਨਾਂ ਨੂੰ ਹੋਇਆ। ਪਰ ਕੀ ਸੀਗਾ ਵੀ ਉਹ ਸਾਰੇ ਕਾਸੇ ਨੂੰ ਲੁਕਾਉਣ ਦੀ ਖਾਤਰ, ਕਿਉਂਕਿ ਜਦੋਂ ਰਾਜਨੀਤਿਕ ਲੋਕਾਂ ਦਾ ਘਿਨਾਉਣਾ ਚਿਹਰਾ ਜਿਹੜਾ ਮੂਹਰੇ ਆਉਂਦਾ ਹੋਵੇ ਤਾਂ ਉਹ ਸਾਰੇ ਦਾ ਸਾਰਾ ਉਸ ਨੂੰ ਦਬਾਉਣ ਦੀ ਖਾਤਰ ਫਿਰ ਉਹ ਆਵਾਜ਼ ਜਿਹੜੇ ਹੁੰਦੇ ਆ ਵਿਸਲ ਬਲੋਰ ਹੁੰਦੇ ਆ ਜਿਹੜੇ, ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਿੱਛੇ ਜੇ ਤੁਸੀਂ ਵੇਖਿਆ ਹੋਣਾ, ਸਾਡਾ ਇੱਕ ਪੱਤਰਕਾਰ ਭਰਾ ਜਿਹੜਾ ਬਾਘੇ ਪੁਰਾਣੇ ਦੇ ਐਮ ਐਲ ਏ ਨੂੰ ਉਹਦੇ ਚਪੇੜੇ ਵੀ ਮਾਰ ਦਿੱਤੇ ਸੀ, ਉਦੋਂ ਵੀ ਅਸੀਂ ਚੁੱਪ ਰਹੇ। ਕਦੋਂ ਤੱਕ ਆਪਾਂ ਇਕੱਲੇ ਇਕੱਲੇ ਜਿਹੜੇ ਕੁੱਟ ਖਾਂਦੇ ਰਵਾਂਗੇ, ਚੁੱਪ ਰਵਾਂਗੇ? ਠੀਕ ਆ, ਸਰਕਾਰ ਬਣਾਈ ਆ, ਪਰ ਸਰਕਾਰ ਇਸ ਤਰ੍ਹਾਂ ਦੀਆਂ ਨੀਤੀਆਂ ਵਾਸਤੇ ਨਹੀਂ ਲਿਆਂਦੀ ਸੀਗੀ। ਆਏ ਦਿਨ ਉਹੀ ਡੰਡਾ ਸਾਡੇ ਤੇ ਵਰਨ ਲੱਗ ਗਿਆ, ਕੋਈ ਉਮਰ ਦਾ ਲਿਹਾਜ਼ ਨਹੀਂ ਦੇਖਿਆ ਜਾਂਦਾ। ਵੀਹ ਵੀਹ ਸਾਲ ਦੀਆਂ ਲੜਕੀਆਂ ਜਿਹੜੀਆਂ ਸਾਡੀਆਂ ਵੀਹ ਵੀਹ ਆਪਣਾ ਪੰਜਾਹ ਪੰਜਾਹ ਸੱਠ ਸਾਲ ਸਾਲ ਦੀਆਂ ਮਾਤਾਵਾਂ ਜਿਹੜੀਆਂ ਸਾਡੇ ਬੱਚਿਆਂ ਦਾ ਸੰਘਰਸ਼, ਆਪਦੇ ਪੋਤੇ ਪੋਤੀਆਂ ਦਾ ਸੰਘਰਸ਼ ਲੜ ਰਹੇ ਆ, ਉਹਨਾਂ ਦੀਆਂ ਗੁੱਤਾਂ ਪੜਦੀਆਂ, ਉਹਨਾਂ ਦੇ ਚਪੇੜੇ ਲਾਉਂਦੀਆਂ, ਇਹ ਹਾਲਾਤ ਬਣ ਚੁੱਕੇ ਆ। ਜਦੋਂ ਵੀ ਕੋਈ ਵਿਚਾਰਾ ਆਪਣਾ ਇਨਸਾਫ ਲੈਣ ਲਈ ਜਾਂਦਾ ਵਾ, ਤਾਂ ਪਹਿਲੇ ਦਿਨ ਹੁਣ ਕੱਲ੍ਹ ਦੀ ਵੀਡੀਓ ਚੱਲੀ ਜਾਂਦੀ ਹੈ, ਇੱਕ ਐਸ ਆਪਣੇ ਏ ਐਸ I ਨੇ ਤੇ ਮੁਨਸ਼ੀ ਨੇ ਇੱਕ ਲੜਕੀ ਨੂੰ ਵੀ ਕੁੱਟਿਆ, ਇੱਕ ਲੜਕੇ ਨੂੰ ਵੀ ਕੁੱਟਿਆ। ਉਹ ਕੀ ਆ ਵੀ ਆਪਣੀ ਆਵਾਜ਼ ਦੇਣ ਗਏ ਸੀਗੇ ਵੀ ਸਾਡੇ ਨਾਲ ਆਹ ਕੁਛ ਹੋ ਰਿਹਾ ਵਾ। ਉਹਨਾਂ ਦੀ ਆਵਾਜ਼ ਸੁਣਨ ਦੀ ਬਜਾਏ ਉਹ ਕਹਿੰਦੇ ਸਾਡੇ ਥਾਣੇ ਚੋਂ ਬਾਹਰ ਹੋ ਜਾਓ। ਥਾਣੇ ਇਹਨਾਂ ਦੇ ਪਿਓ ਦੇ ਨਹੀਂ, ਇਹ ਸਮਾਜਿਕ ਪ੍ਰਾਪਰਟੀ ਆ। ਸਮਾਜਿਕ ਪ੍ਰਾਪਰਟੀ ਦੇ ਵਿੱਚ ਇਹਨਾਂ ਨੂੰ ਅਧਿਕਾਰ ਦਿੱਤਾ ਗਿਆ ਔਰ ਇਹ ਸਾਡੇ ਸਰਕਾਰੀ ਜਿੰਨਾ ਵੀ ਅਮਲਾ ਤਾਮਾ, ਇਹ ਸਾਡੇ ਕਲਰਕ ਆ, ਸਾਡੀ ਕਾਰਵਾਈ ਕਰਨਾ ਇਹਨਾਂ ਦਾ ਮਕਸਦ ਆ, ਇਹਨਾਂ ਦਾ ਬਣਦਾ ਕਾਨੂੰਨ ਆ। ਇਸ ਕਰਕੇ ਭਾਵੇਂ ਡੀਸੀ ਤੱਕ ਦੇ ਆ ਅਧਿਕਾਰੀਆਂ ਨੇ ਅੱਜ ਆਪੋ ਆਪਣੇ ਜਿਹੜੇ ਆ ਹੱਕ ਅਧਿਕਾਰ ਖੋਹ ਲਏ। ਇਹਨਾਂ ਰਾਜਨੀਤਿਕ ਜਿਹੜੇ ਪੰਜ ਕੁ ਸਾਲਾਂ ਵਾਸਤੇ ਆਉਂਦੇ ਆ, ਉਹਨਾਂ ਮੂਹਰੇ ਗੋਡੇ ਟੇਕ ਕੇ ਬਹਿ ਗਏ, ਕਿਉਂਕਿ ਜ਼ਿਆਦਾਤਰ ਜਿਹੜੇ ਆ ਆਈ ਪੀ ਐਸ ਜਾਂ ਆਈ ਏ ਐਸ ਜਾਂ ਹੋਰ ਅਧਿਕਾਰੀ ਜਿਹੜੇ ਆ ਉਹ ਕਿਤੇ ਨਾ ਕਿਤੇ ਇਹਨਾਂ ਦੇ ਕਾਲੇ ਧੰਦਿਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਤੁਸੀਂ ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਸਾਰੀਆਂ ਸਟੇਟਮੈਂਟਾਂ ਪੜ੍ਹ ਰਹੇ ਆ, ਬਹੁਤ ਸਾਰਾ ਕੁਛ ਆ ਰਿਹਾ। ਇਸ ਕਰਕੇ ਵੀਰੋ, ਜਿਹੜੀ ਅੱਜ ਕੱਲ੍ਹ ਆਪਾਂ ਹਾਈ ਕੋਰਟ ਦੇ ਵਿੱਚ ਮਹਿੰਦਰਪਾਲ ਲੂੰਬਾ ਜੀ ਵੱਲੋਂ ਦਰਖਾਸਤ ਇੱਕ ਦਿੱਤੀ ਗਈ ਸੀ, ਅੱਜ ਉਹਦੇ ਤੇ ਸੁਣਵਾਈ ਹੁਣ ਹੋ ਚੁੱਕੀ ਆ। ਪੰਜਾਬ ਸਰਕਾਰ ਨੂੰ, ਸਟੇਟ ਨੂੰ ਇੱਕੀ ਅਪ੍ਰੈਲ ਵਾਸਤੇ ਸਾਰਾ ਕੁਛ ਜਿਹੜਾ ਪੁਲੰਦਾ ਲੈ ਕੇ ਪਹੁੰਚਣ ਲਈ ਸੱਦਾ ਦੇ ਦਿੱਤਾ ਹਾਈ ਕੋਰਟ ਨੇ। ਔਰ ਨਾਲ ਜਦੋਂ ਮੋਗੇ ਦੇ ਵਿੱਚ ਸੁਣਵਾਈ ਹੋਈ ਸੀ ਤਾਂ ਜੱਜ ਸਾਹਿਬ ਜਿਹੜੇ ਮੋਗੇ ਦੇ ਜਿਨ੍ਹਾਂ ਨੇ ਸੁਣਵਾਈ ਕੀਤੀ ਸੀ ਇੱਥੇ ਸੈਸ਼ਨ ਜੱਜ ਨੇ, ਉਸ ਨੇ ਚਿੰਤਾ ਜ਼ਾਹਰ ਕੀਤੀ ਸੀਗੀ ਪੰਜਾਬ ਪੁਲਿਸ ਤੇ ਕਿ ਜਿਹੜੇ ਕਿ ਬਿਆਨ ਆ ਲੜਕੀ ਸਤਾਰਾਂ ਸਾਲ ਤੋਂ ਘੱਟ ਆ, ਇਹ ਸਤਾਰਾਂ ਸਾਲ ਤੋਂ ਲੜਕੀ ਘੱਟ ਦੇ ਬਿਆਨ ਜਿਹੜੇ ਆ ਕਿਸੇ ਮੈਜਿਸਟਰੇਟ ਕੋਲੇ ਕਰਾਏ ਜਾਣੇ ਸੀ, ਕਿਸੇ ਜੱਜ ਕੋਲੇ, ਉੱਚ ਅਧਿਕਾਰੀ ਕੋਲੇ ਕਰਾਏ ਜਾਣੇ ਸੀ। ਉਹਨਾਂ ਬਿਆਨਾਂ ਦੇ ਵਿੱਚ ਮਹਿੰਦਰਪਾਲ ਲੂੰਬੇ ਦਾ ਕਿਤੇ ਕੋਈ ਲੜਕੀ ਨੇ ਜ਼ਿਕਰ ਨਹੀਂ ਕੀਤਾ ਵੀ ਮੇਰੇ ਨਾਲ ਕੋਈ ਮਾੜਾ ਵਰਤਾਓ ਕੀਤਾ ਜਾਂ ਮੈਨੂੰ ਕੋਈ ਇਹਨਾਂ ਨੇ ਨਸ਼ਾ ਪਿਆਇਆ ਵਾ ਜਾਂ ਕੋਈ ਮੇਰਾ ਨਸ਼ੇ ਦਾ ਸੇਵਨ ਕਰਾਇਆ। ਉਹ ਲੜਕੀ ਨੇ ਕਿਤੇ ਬਿਆਨ ਨਹੀਂ ਦਿੱਤਾ। ਔਰ ਇਸ ਦੇ ਨਾਲ ਹੀ ਜਿਹੜੀ ਐਫ ਆਈ ਆਰ ਕੱਟੀ ਗਈ ਆ ਉਹਦੇ ਵਿੱਚ ਵੀ ਕਿਤੇ ਜ਼ਿਕਰ ਨਹੀਂ ਆਉਂਦਾ ਗਾ। ਤੇ ਉਹ ਜੱਜ ਸਾਹਿਬ ਨੇ ਪੁਲਿਸ ਨੂੰ ਇਸ ਤਰੀਕੇ ਦੇ ਨਾਲ ਮਤਲਬ ਪੂਰੀ ਗੰਭੀਰਤਾ ਦੇ ਨਾਲ ਲਿਆ ਵੀ ਤੁਸੀਂ ਮੇਰੇ ਹੱਥ ਬੰਨ੍ਹ ਦਿੱਤੇ ਆ, ਜਿਹੜੇ ਨਵੇਂ ਕਾਨੂੰਨ ਆ ਗਏ ਉਹਨਾਂ ਕਾਨੂੰਨਾਂ ਦੇ ਅਧੀਨ ਵੀ ਮੈਂ ਇਹਨਾਂ ਲੋਕਾਂ ਨੂੰ ਜ਼ਮਾਨਤ ਨਾ ਦੇ ਸਕਾਂ, ਇਹਨਾਂ ਦੀ ਸੁਣਵਾਈ ਨਾ ਕਰ ਸਕਾਂ। ਤੁਸੀਂ ਇਹਨਾਂ ਤੇ ਬਲਾਤਕਾਰ ਵਾਲੇ ਕੇਸ ਦੇ ਵਿੱਚ ਤੁਸੀਂ ਇਹਨਾਂ ਨੂੰ ਇੱਕ ਪੱਤਰਕਾਰ, ਇੱਕ ਸਮਾਜ ਦਾ ਅਨਸਰ ਆ, ਚੰਗਾ ਬੰਦਾ ਵਾ, ਤੇ ਉਹਨਾਂ ਬੰਦਿਆਂ ਨੂੰ ਤੁਸੀਂ ਜਿਹੜਾ ਵਾ ਇੱਕ ਬਲਾਤਕਾਰ ਵਰਗੇ ਧਾਰਾਵਾਂ ਦੇ ਵਿੱਚ ਜਾਂ ਨਸ਼ਾ ਵੇਚਣ ਵਾਲੀਆਂ ਧਾਰਾਵਾਂ ਦੇ ਵਿੱਚ ਫਿੱਟ ਕਰ ਦਿੱਤਾ, ਇਹ ਕਿਵੇਂ ਕਿਉਂ ਹੋ ਰਿਹਾ ਵਾ? ਤਾਂ ਉਹ ਇਸ ਮੁੱਦੇ ਤੇ ਜੱਜ ਸਾਹਿਬ ਗੰਭੀਰ ਸੀ ਔਰ ਬੜਾ ਉਹਨਾਂ ਨੇ ਇਸ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲੈਂਦੇ ਹਾਈ ਕੋਰਟ ਨੂੰ ਜਦੋਂ ਆਪਾਂ ਹੁਣ ਪੇਸ਼ ਕੀਤੀ ਆ, ਉਹਦੇ ਤੇ ਅੱਜ ਆਪਣੀ ਸੁਣਵਾਈ ਹੋਈ ਆ। ਉਹ ਸੁਣਵਾਈ ਵੀ ਪਹਿਲ ਦੇ ਆਧਾਰ ਤੇ ਲਾ ਹੋ ਗਈ ਆ ਤੇ ਨਾਲ ਹੀ ਇੱਕੀ ਜਿਹੜੀ ਅਪ੍ਰੈਲ ਨੂੰ ਇਹ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਆ। ਉਸ ਤੋਂ ਪਹਿਲਾਂ ਆਪਾਂ ਨੂੰ ਬਹੁਤ ਹੀ ਵੱਡੇ ਤਰੀਕੇ ਦੇ ਨਾਲ ਐਸ ਐਸ ਪੀ ਦਫ਼ਤਰ ਜਾਂ ਡੀ ਸੀ ਦਫ਼ਤਰ ਦੇ ਵਿੱਚ ਇੱਕ ਘਿਰਾਓ ਰੱਖਣਾ ਚਾਹੀਦਾ, ਵਿਰੋਧ ਕਰਨਾ ਚਾਹੀਦਾ ਕਿ ਜਿਹੜੇ ਸਮਾਜਿਕ ਕਾਰਕੁਨ ਆ, ਜਿਹੜੇ ਸਮਾਜ ਦੇ ਭਲੇ ਵਾਸਤੇ ਤੁਰੇ ਹੋਏ ਲੋਕ ਆ, ਉਹਨਾਂ ਤੇ ਬਿਨਾਂ ਇਨਕੁਆਰੀ ਕੋਈ ਵੀ ਵਿਅਕਤੀ ਜਿਹੜਾ ਪਰਚਾ ਨਾ ਦਰਜ ਕਰੇ। ਹਾਂ, ਜੇ ਕੋਈ ਸਾਡੇ ਵਿੱਚੋਂ ਦੋਸ਼ੀ ਲੱਗਦਾ ਉਹਦੀ ਇਨਕੁਆਰੀ ਕਰਕੇ ਉਸ ਤੋਂ ਬਾਅਦ ਦੇ ਵਿੱਚ ਉਹ ਕਰਨਾ ਚਾਹੀਦਾ ਤਾਂ ਕਰੋ। ਇਹ ਨਹੀਂ ਅਸੀਂ ਕਹਿੰਦੇ ਕਿ ਸਾਡੇ ਵਿੱਚੋਂ ਸਾਫ਼ ਚਿਹਰੇ ਵੀ ਕਾਲੇ ਚਿਹਰੇ ਨਿਕਲ ਸਕਦੇ ਆ, ਜਦੋਂ ਕੋਈ ਬੰਦਾ ਵਿੱਚੋਂ ਤੁਰਦਾ ਨਾ ਉਦੋਂ ਪਤਾ ਲੱਗਦਾ। ਇਹ ਨਹੀਂ ਹੁੰਦਾ ਗਾ ਜ਼ਰੂਰੀ ਵੀ ਸਾਰੇ ਬੰਦੇ ਇੱਕੋ ਜਿਹੇ, ਪਰ ਇਨਕੁਆਰੀ ਦਾ ਮੌਕਾ ਤਾਂ ਹੋਵੇ। ਕੋਈ ਅਠਾਰਾਂ ਫਰਵਰੀ ਦਾ ਪਰਚਾ ਦਰਜ ਹੋਇਆ ਵਾ ਤੇ ਤਿੰਨ ਮਾਰਚ ਨੂੰ ਇਹ ਸਾਨੂੰ ਸਵੇਰੇ ਪਤਾ ਲੱਗਦਾ ਵੀ ਇਹ ਜਿਹੜਾ ਪਰਚਾ ਇੰਨੇ ਦਿਨਾਂ ਦਾ ਹੋਇਆ। ਉਹ ਵੀ ਜਦੋਂ ਰੈਸਟੋਰੈਂਟ ਬਣਾ ਲੈਂਦੇ ਆ, ਕੋਈ ਪਹਿਲਾਂ ਉਦੋਂ ਸੰਮਨ ਨਹੀਂ, ਕੋਈ ਤਫਤੀਸ਼ ਨਹੀਂ। ਉਦੋਂ ਪਹਿਲਾਂ ਦੋ ਤਿੰਨ ਵਾਰੀ ਜਿਹੜੇ ਸਾਡੇ ਐਸ ਪੀ ਸਾਹਿਬ ਆ ਬਾਲ ਕ੍ਰਿਸ਼ਨ ਜੀ ਸਿੰਗਲਾ ਸਾਹਿਬ, head S P head headquarter, ਉਹਨਾਂ ਨੇ ਜ਼ਰੂਰ ਸੱਦਿਆ ਸੀ ਦੋ ਤਿੰਨ ਵਾਰੀ, ਇਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਇਹਨਾਂ ਨੂੰ ਸਮਝਾਇਆ ਸੀਗਾ ਵੀ ਭਾਈ ਤੁਸੀਂ ਕੀ ਲੈਣਾ ਜਾਂ ਆਏ ਨਾ ਕਰੋ, ਤੁਸੀਂ ਉਹ ਨਾ ਕਰੋ, ਸਮਾਜ ਦੇ ਤੇ ਪ੍ਰਸ਼ਾਸਨ ਦੇ ਵਿੱਚ ਤੁਸੀਂ ਅੜਿੱਕਾ ਨਾ ਬਣੋ। ਇਹ ਬੰਦੇ ਜਿਹੜੇ ਹੁਣ ਆਪਣੀ ਥੇਲੀ ਤੇ ਧਰ ਕੇ ਲੋਕਾਂ ਦੇ ਵਿੱਚ ਤੁਰ ਚੁੱਕੇ ਆ, ਤਾਂ ਇਹਨਾਂ ਨੂੰ ਵੀ ਲੱਗਦਾ ਸੀ ਵੀ ਸਾਡੇ ਮਾਨ ਸਨਮਾਨ ਨੂੰ ਕਿਤੇ ਠੇਸ ਪਹੁੰਚਦੀ ਆ, ਅਸੀਂ ਨਾ ਕੰਮ ਗਲਤ ਕੀਤਾ, ਨਾ ਗਲਤ ਹੋਣ ਦੇਣਾ ਵਾ। ਇਸ ਤੋਂ ਪਹਿਲਾਂ ਵਾਲੀ ਜਿਹੜੀ ਘਟਨਾ ਸੀ, ਜ਼ਿਆਦਾਤਰ ਜਿਹੜਾ ਇਸ ਦਾ ਦਾਇਰਾ ਵਾ, ਉਹ ਘਟਨਾ ਆਪਣੇ ਅਰਸ਼ਦੀਪ ਕੌਰ ਜਿਹੜੀ ਇੰਸਪੈਕਟਰ ਪਹਿਲਾਂ ਕੋਟ ਈਸੇ ਖਾਂ ਤੋਂ ਕੋਈ ਫੀਮ ਦਾ ਮਸਲਾ ਉੱਠਿਆ ਸੀ, ਉਹਦੇ 'ਚ ਅੱਠ ਲੱਖ ਦਾ ਮਸਲਾ ਉੱਠਿਆ ਸੀ, ਉਹਦੇ ਤੇ ਬੀਬੀ ਅਰਸ਼ਦੀਪ ਕੌਰ ਤੇ ਜਿਹੜਾ ਵਾ ਪਰਚਾ ਦਰਜ ਹੋ ਗਿਆ ਸੀ, ਉਹ ਵੀ ਐਸ ਐਚ ਓ ਸੀ ਕਿ ਉਹ ਤੁਹਾਡੇ ਸਾਰਿਆਂ ਦੇ ਧਿਆਨ 'ਚ ਆ। ਉਸ ਮਸਲੇ ਦਾ ਵੀ ਜਿਹੜਾ ਕਿਤੇ ਨਾ ਕਿਤੇ ਅਧਿਕਾਰੀਆਂ ਤੇ ਜਿਹੜੇ ਰਾਜਨੀਤਿਕ ਲੋਕਾਂ ਦੇ ਨਾਲ ਘੁੰਮਦਾ ਸੀ, ਉਹ ਖਬਰ ਜਿਹੜੀ ਮਹਿੰਦਰਪਾਲ ਲੂੰਬਾ ਜੀ ਨੇ ਚਲਾਈ ਸੀ ਆਪਣੇ GDB ਨਿਊਜ਼ ਤੇ, ਹੋਰ ਚੈਨਲਾਂ ਨੇ ਨਹੀਂ ਚਲਾਈ ਸੀ। ਉਹਦਾ ਵੀ ਕਾਰਨ ਸੀ ਕਿਉਂਕਿ ਉਦੋਂ ਵੀ ਉਹਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਸੀ, ਤੂੰ ਆਪਦੀ ਖਬਰ ਹਟਾ ਦੇ ਪਿੱਛੇ ਜਾਂ ਆਏ ਕਰਦੇ ਉਹ ਕਰਦੇ, ਉਹ ਖਬਰ ਨਹੀਂ ਹਟੀ ਸੀਗੀ YouTube ਤੋਂ। ਇਸ ਕਰਕੇ ਇਹ ਸਾਰਾ ਕੁਛ ਜਿਹੜਾ ਵਰਤਾਰਾ ਬਣਿਆ ਵਾ। ਸਤਿਕਾਰਯੋਗ ਵੀਰੋ, ਤੁਸੀਂ ਆਏ ਆ ਔਰ ਤੁਹਾਨੂੰ ਮੈਂ ਇੱਥੇ ਇਹ ਯਕੀਨ ਦਵਾ ਸਕਦਾ, ਕਿਉਂਕਿ ਲੰਬਾ ਸਮਾਂ ਮਹਿੰਦਰਪਾਲ ਲੂੰਬਾ ਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਰਹਿੰਦੀ ਜਾਨ ਮੈਨੂੰ ਲੱਗਦਾ ਲੰਬਾ ਸਮਾਂ ਹੋਰ ਵੀ ਕਰਾਂਗੇ। ਉਹ ਜਿਹੜਾ ਹੀਰੇ ਦੀ ਚਮਕ ਬਣ ਕੇ, ਡਾਇਮੰਡ ਦੀ ਚਮਕ ਬਣ ਕੇ ਜਿਹੜਾ ਨਿਕਲ ਕੇ ਆਊਗਾ ਸਮਾਜ ਦੇ ਵਿੱਚ, ਉਹ ਤੁਹਾਡਾ ਜਿਹੜਾ ਵੀ ਬੰਦਾ ਇੱਥੋਂ ਆਪਦੇ ਮੂੰਹ ਚੋਂ ਆਵਾਜ਼ ਕੱਢੂਗਾ ਜਿਸ ਤਰ੍ਹਾਂ ਦੀ ਵੀ, ਉਹ ਤੁਹਾਡੀ ਆਵਾਜ਼ ਨੂੰ ਕਦੇ ਵੀ ਕਲੰਕੀ ਨਹੀਂ ਲੱਗਣ ਦਊਗਾ। ਤੁਹਾਡੀ ਆਵਾਜ਼ ਉਹ ਸੱਚੀ ਆਵਾਜ਼ ਹੋਊਗੀ। ਇਸ ਇਸ ਵਿੱਚ ਨਾ ਉਹ ਬਲਾਤਕਾਰੀ ਆ, ਨਾ ਉਹ ਨਸ਼ੇ ਵੇਚਦਾ, ਨਾ ਉਹ ਸਮਾਜਿਕ ਨੂੰ ਸਮਾਜਿਕ ਗਲਤ ਤਰੀਕੇ ਦਾ ਵਰਤੀਰਾ ਕਰਦਾ ਵਾ। ਇਹ ਮੈਂ ਆਪਣੇ ਵੱਲੋਂ ਵਿਸ਼ਵਾਸ ਦਵਾਉਂਦਾ ਤੇ ਬਾਕੀ ਜਿਨ੍ਹਾਂ ਵੀਰਾਂ ਨੇ ਉਹਦੇ ਵਾਸਤੇ ਵਰਤਿਆ ਜਾਂ ਜਿਨ੍ਹਾਂ ਨੂੰ ਮਿਲਿਆ ਵਾ, ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ। ਇਹ ਸਾਰਾ ਘਟਨਾਕ੍ਰਮ ਸੀ ਇਸ ਕਹਾਣੀ ਦਾ ਔਰ ਇਸ ਤੋਂ ਲੰਬਾ ਸਮਾਂ ਜਾਵਾਂਗੇ ਤਾਂ ਫਿਰ ਵੇਖਾਂਗੇ ਆਪਾਂ ਜਲਦ ਤੋਂ ਜਲਦ ਜਿਹੜਾ ਅਗਲਾ ਪ੍ਰੋਗਰਾਮ ਆ ਐਸ ਐਸ ਪੀ ਦੇ ਘਿਰਾਓ ਦਾ ਜਾਂ ਡੀ ਸੀ ਦਫ਼ਤਰ ਦੇ ਘਿਰਾਓ ਦਾ ਜਾਂ ਉਹਦੀ ਪੜਤਾਲ ਦਾ, ਆਪਾਂ ਉਹਦਾ ਸਾਰਾ ਪ੍ਰੋਗਰਾਮ ਜੋ ਵੀ ਬਣੂਗਾ ਉਹ ਲੀਕ ਕੇ ਜਲਦੀ ਤੋਂ ਜਲਦੀ ਆਪਾਂ ਕੋਈ ਮੰਗ ਪੱਤਰ ਦੇਵਾਂਗੇ, ਐਸ ਐਸ ਪੀ ਨੂੰ ਦਈਏ ਜਾਂ ਆਪਾਂ ਡੀ ਸੀ ਨੂੰ ਜਾਂ ਆਈ ਜੀ ਸਾਹਿਬ ਨੂੰ, ਉਸ ਤੋਂ ਬਾਅਦ ਦੇ ਵਿੱਚ ਡੀ ਜੀ ਪੀ ਸਾਹਿਬ ਨੂੰ ਵੀ ਇਹ ਜਿਹੜੀਆਂ ਚਿੱਠੀਆਂ ਕੱਢਾਂਗੇ, ਜੋ ਵੀ ਆਪਣੇ ਔਰ ਆਪਣੇ ਜਿਹੜੇ ਵਕਾਲਤ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਨਾਲ ਅਸੀਂ ਸਾਰਾ ਰਾਬਤਾ ਕਰਾਂਗੇ। ਉਸ ਤੋਂ ਬਾਅਦ ਜੋ ਪ੍ਰੋਗਰਾਮ ਬਣੂਗਾ, ਆਪਾਂ ਸਾਰੇ ਵੀਰ ਵੱਧ ਤੋਂ ਵੱਧ ਆਪਣਾ ਸਮਾਂ ਕੀਮਤੀ ਕੱਢ ਕੇ ਇਸ ਸੰਘਰਸ਼ ਦੇ ਵਿੱਚ ਜਿਹੜਾ ਮਹਿੰਦਰਪਾਲ ਲੂੰਬਾ ਜੀ ਔਰ ਉਹਨਾਂ ਦੇ ਸਾਥੀ ਜਿਹੜੇ ਆ ਸੁਖ ਆਪਣਾ ਸੁਖਦੀਪ ਸਿੰਘ ਭੰਮ ਜੀ ਫਰੀਦਕੋਟ ਤੋਂ, ਨਸ਼ਾ ਵਿਰੋਧੀ ਫਰੰਟ ਦੇ ਪੰਜਾਬ ਦੇ ਪ੍ਰਧਾਨ ਆ, ਇਹਨਾਂ ਦੇ ਵਾਸਤੇ ਆਪਾਂ ਸੰਘਰਸ਼ ਕਰਾਂਗੇ, ਕਿਉਂਕਿ ਉਹਨਾਂ ਲੋਕਾਂ ਦਾ ਮਕਸਦ ਆਪਣੇ ਘਰਾਂ ਦੇ ਵਿੱਚੋਂ ਨਹੀਂ, ਉਹਨਾਂ ਦਾ ਮਕਸਦ ਤੁਹਾਡੇ ਸਮਾਜ ਦੇ ਵਿੱਚ ਆ। ਕਿਉਂਕਿ ਜਿਹੜੇ ਬੰਦੇ ਇਸ ਤਰ੍ਹਾਂ ਦੇ ਤੁਰੇ ਹੁੰਦੇ ਆ, ਮੇਰਾ ਬੱਚਾ ਵੀ ਨਿੱਕਾ ਵਾ, ਉਹ ਕੋਈ ਨਸ਼ਾ ਨਹੀਂ ਕਰਦਾ, ਮੇਰਾ ਮਾਂ ਪਿਓ ਜਿਹੜਾ ਵਾ ਉਹ ਵੀ ਆਪਣੀ ਮਜ਼ਦੂਰੀ ਕਰਦਾ, ਕੋਈ ਗਲਤ ਕਿੱਤਾ ਨਹੀਂ ਕਰਦਾ ਗਾ, ਮੇਰਾ ਕੋਈ ਇਹਦੇ ਨਾਲ ਲੈਣ ਦੇਣ ਨਹੀਂ, ਘਰ ਨਾਲ ਸਮਾਜ ਨਾਲ ਲੈਣ ਦੇਣ। ਅੱਜ ਸਮਾਜ ਦੇ ਵਾਸਤੇ ਅਸੀਂ ਜਿੱਥੇ ਖੜ੍ਹੇ ਆ, ਚਿੱਟੇ ਹੋ ਕੇ ਖੜਾਂਗੇ, ਚੰਗੇ ਹੋ ਕੇ ਖੜਾਂਗੇ, ਸਮਾਜ ਦੇ ਵਿੱਚ ਮੂੰਹ ਦਿਖਾਉਣ ਜੋਗੇ ਰਵਾਂਗੇ, ਕੋਈ ਵੀ ਬੰਦਾ ਸਾਡੇ ਤੇ ਜਿਹੜੀ ਕੋਈ ਉਂਗਲ ਨਹੀਂ ਚੱਕੂਗਾ। ਇਸ ਕਰਕੇ ਆਪਣੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਜਿਹੜਾ ਆਉਣ ਵਾਲਾ ਸਮਾਂ ਉਹਦੇ ਤੇ ਜੋ ਵੀ ਵਿਚਾਰ ਬਣਿਆ ਉਹਦੀ ਗੱਲਬਾਤ ਜ਼ਰੂਰ ਰੱਖਾਂਗੇ। ਔਰ ਧੰਨਵਾਦ ਆ ਤੁਸੀਂ ਜਿਹੜਾ ਵੀ ਡਿਜੀਟਲ ਮੀਡੀਆ ਨਿਹਾਲ ਸਿੰਘ ਵਾਲਾ ਇਕੱਤਰ ਹੋਏ ਆ, ਨਾਲ ਸਮਾਜ ਸੇਵਕ ਵੀਰ ਆਏ ਆ, ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।